ਪਿਆ ਸੀ?
ਇਹ ਮੈਨੂੰ ਪਤਾ ਨਹੀਂ।
ਅੱਛਾ, ਪਤਾ ਨਹੀਂ, ਛੇ ਮਹੀਨੇ।
ਪਰ ਜਦੋਂ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਸੀ ਜਿਹੜੇ ਵੱਡੇ ਸੀ ਹਨਾ ਪੁੱਤਰ, ਉਹ ਤਾਂ ਉੱਥੇ ਅਨੰਦਪੁਰ ਹੀ ਰਹੇ ਸੀ।
ਹੂੰ।
ਉਹ ਆਨੰਦ ਮਤਲਬ ਗੁਰੂ ਗੋਬਿੰਦ ਸਿੰਘ ਜੀ, ਕੁਛ ਕੁਛ ਸਿੱਖ ਤੇ ਬਾਬਾ ਅਜੀਤ ਸਿੰਘ ਜੀ ਤੇ ਜੁਝਾਰ ਸਿੰਘ ਜੀ, ਉਹ ਤਾਂ ਉੱਥੇ ਅਨੰਦਪੁਰ ਰਹੇ ਸੀ।
ਕਦੋਂ?
ਮਤਲਬ ਜਦੋਂ ਹਮਲਾ ਹੋਇਆ ਸੀ ਆਪਣਾ, ਉਹ ਨਹੀਂ ਰਹੇ ਸੀ, ਉਹ ਨਹੀਂ ਦੋ ਤਿੰਨ ਦਿਨ
ਹੂੰ। ਪੁੱਤ ਨਾਲ ਤੁਰੇ ਸੀਗੇ।
ਨਾਲ ਤੁਰੇ ਸੀ, ਪਰ ਉਹ ਸਰਸਾ ਨਦੀ
ਸਭ ਤੋਂ ਅੱਗੇ ਗੁਰੂ ਗੋਬਿੰਦ ਸਿੰਘ ਸੀ ਜਦੋਂ ਅਨੰਦਪੁਰ ਦਾ ਕਿਲ੍ਹਾ ਛੱਡਿਆ।
ਤੇ ਉਹਨਾਂ ਨਾਲ ਰੁਕਿਓ, ਮੈਂ ਨਾ ਨਹੀਂ ਜ-
ਫਿਰ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਮਗਰ ਸੀ ਤੇ ਸਭ ਤੋਂ ਪਿੱਛੇ ਸੀ ਬਾਬਾ ਅਜੀਤ ਸਿੰਘ ਤੇ ਜੁਝਾਰ ਸਿੰਘ।
ਨਹੀਂ, ਜਦੋਂ ਗੁਰੂ ਗੋ ਹਾਂ, ਤੇ ਮਤਲਬ ਉਹ ਕੀ ਕਹਿੰਦੇ ਹੁੰਦੇ ਆ, ਗੁਰੂ ਗੋਬਿੰਦ ਸਿੰਘ ਜੀ ਪਹਿਲਾਂ ਤੋਂ ਉੱਥੇ ਹੀ ਰਹੇ ਸੀ ਅਨੰਦਪੁਰ। ਇੱਕ
ਪਹਿਲਾਂ ਅਨੰਦਪੁਰ ਸਾਹਿਬ ਸੀ, ਫਿਰ ਅਨੰਦਪੁਰ ਦਾ ਕਿਲ੍ਹਾ ਛੱਡਿਆ ਨਹੀਂ ਸੀ ਉਦੋਂ, ਫਿਰ ਸਰਸਾ ਨਦੀ ਪਾਰ ਕਰੀ ਸੀ।
ਹਾਂ, ਛੱਡਿਆ ਨਹੀਂ, ਜਦੋਂ ਛੱਡਿਆ ਸੀ ਹਨਾ, ਉਹਨਾਂ ਨੇ ਸਾਰੇ ਸਿੱਖਾਂ ਨੂੰ ਕਹਿਤਾ ਸੀ ਕਿ ਤੁਸੀਂ ਹੋਰ ਕਿਤੇ ਜਗ੍ਹਾ ਤੇ ਜਾਵੋ।
ਹਾਂ,
ਉਹ ਜਾ ਰਹੇ ਸੀ ਸਾਰੇ। ਬਾਅਦ ਉਹ ਸਰਸਾ ਨਦੀ ਦੀ ਸਟੋਰੀ ਆਉਂਦੀ ਆ। ਪਹਿਲਾਂ ਉਹ ਉੱਥੇ ਰਹੇ ਸੀ ਉਹ ਦੇਖਣ ਵਾਸਤੇ। ਜਦੋਂ ਉਹਨਾਂ ਨੇ ਮਤਲਬ ਦੇਖ ਲਿਆ ਕਿ ਆਉਂਦੇ ਉਹ ਪਾਕਿਸਤਾਨ ਦੇ, ਫਿਰ ਉਹਨਾਂ ਨੇ ਜਾਇਆ ਉਦੋਂ ਸਰਸਾ ਨਦੀ ਕੋਲ ਆਏ।
ਪਾਕਿਸਤਾਨ ਨਹੀਂ ਸੀ ਪੁੱਤ, ਉਦੋਂ ਮਹਾ ਪੰਜਾਬ ਸੀ ਸਾਰਾ, ਇੱਕੋ ਹੀ ਸੀ ਆਪਣਾ ਇਹ ਮਹਾ ਪੰਜਾਬ ਸੀ।
ਮੈਨੂੰ ਪਤਾ ਨਹੀਂ ਹੈ। ਤੇ ਬਾਅਦ ਉਹਨਾਂ ਨੂੰ ਕੀ ਕਹਿੰਦੇ ਹੁੰਦੇ ਆ, ਮਾਤਾ ਗੁਜਰੀ ਜੀ ਤੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ, ਉਹ ਮਤਲਬ ਠੰਡੇ ਬੁਰਜ ਕੋਲੇ ਗਏ ਸੀ।
ਮੁਗਲ ਫੌਜ ਸੀ ਉਦੋਂ, ਮੁਗਲਾਂ ਨੇ ਕਰਿਆ ਸੀ।
ਪਹਿਲਾਂ ਤਾਂ ਉਹ ਗੰਗੂ ਭਾਈ ਕੋਲੇ ਗਏ ਸੀ। ਇੱਕ ਗੰਗੂ ਸੀ ਤੇ ਗ- ਪਤਾ ਨਹੀਂ ਕਿੰਨਾ ਨੇ ਕਿਹਾ ਸੀ ਕਿ ਗੰਗੂ ਅਹ ਰੁਕਿਓ, ਵੜੀਜ।
ਜਦੋਂ ਅਨੰਦਪੁਰ ਛੱਡ ਕੇ ਤੇ ਸਰਸਾ ਨਦੀ ਤੇ ਪਹੁੰਚੇ ਸੀ, ਉੱਥੇ ਯੁੱਧ ਹੋਇਆ ਸੀ।
ਹੂੰ ਹਾਂ, ਉਹ ਸਾਰੇ ਮਤਲਬ ਕੁਛ ਸਿੱਖ ਤ-
ਉਦੋਂ ਤੜਕੇ ਸੁਬਾਹ ਆਸਾ ਦੀ ਵਾਰ ਦਾ ਕੀਰਤਨ ਕਰਿਆ ਸੀਗਾ ਮਹਾਰਾਜ ਨੇ, ਦਸਵੇਂ ਪਾਤਸ਼ਾਹ ਨੇ, ਠੀਕ ਹੈ।
ਹਮ, ਹਮ, ਉੱਥੇ ਕੀਰਤਨ ਕੀਤਾ ਸੀ, ਘੰਟਾ ਕੀਤਾ ਸੀ।
ਹਾਂ, ਉੱਥੇ ਹੋਇਆ ਸੀ ਯੁੱਧ, ਫਿਰ ਉੱਥੇ ਕਾਫੀ ਸ਼ਹੀਦ ਹੋ ਗਏ ਸੀਗੇ ਸਿੰਘ।
ਹੂੰ। ਉਹ ਹਾਂ, ਨਦੀ ਵਿੱਚ, ਸਰਸਾ ਨਦੀ ਵਿੱਚ ਪਾਰ ਕਰਦੇ, ਪਾਰ ਜਦੋਂ ਪਾਰ ਕਰਦੇ ਸੀ ਅੱਧੇ
ਹਾਂ, ਫਿਰ ਸਰਸਾ ਨਦੀ ਪਾਰ ਕਰਕੇ ਉਦੋਂ ਵਿਛੋੜਾ ਪੈ ਗਿਆ ਸੀਗਾ ਸਾਹਿਬਜ਼ਾਦਿਆਂ ਦਾ ਤੇ ਮਾਤਾ ਗੁਜਰੀ ਦਾ।
ਹਾਂ, ਮਤਲਬ
ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ
ਉਹ ਬ- ਠੰਡੇ ਪਹਿਲਾਂ ਤਾਂ ਉਹ ਬ- ਗੰਗੂ ਭਾਈ ਕੋਲੇ ਗਏ ਸੀ ਮਤਲਬ।
ਅੱਡ ਅੱਡ ਨਹੀਂ ਗਏ ਨਹੀਂ ਸੀ, ਅੱਡ ਹੋ ਗਏ। ਤੇ ਹਾਂ, ਵੱਡੇ ਸਾਹਿਬਜ਼ਾਦੇ ਤੇ ਅੱਡ ਹੋਏ, ਵੱਡੇ ਸਾਹਿਬਜ਼ਾਦੇ ਤਾਂ ਆ ਗਏ ਚਮਕੌਰ ਦੀ ਗੜ੍ਹੀ।
ਹਾਂ, ਸਾਰੇ। ਹਾਂ, ਗੁਰੂ ਗੋਬਿੰਦ ਸਿੰਘ ਜੀ ਵੀ ਵੱਡਿਆਂ ਨਾਲ ਹੀ ਸੀ।
ਹਾਂ, ਤੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਨਾਲ ਕੁੰਮਾ ਮਾਸ਼ਕੀ ਦੀ ਝੌਂਪੜੀ 'ਚ ਗਏ ਸੀ।
ਅਹ ਕੁਮਾ ਮਾਸ਼ਕੀ ਤੋਂ ਬਾਅਦ ਉਹ ਗੰਗੂ ਕੋ- ਇੱਕ ਗੰਗੂ ਸੀ।
ਫਿਰ ਉੱਥੇ ਇੱਕ ਉਹ ਮਾਤਾ ਸੀ, ਪਤਾ ਨਹੀਂ ਕਿਹੜੀ ਸੀ, ਉਹਨਾਂ ਨੇ ਪ੍ਰਸ਼ਾਦੇ ਛਕਾਏ ਮਾਤਾ ਨੂੰ ਤੇ ਕੱਪੜੇ ਦਿੱਤੇ।
ਹੂੰ ਹੂੰ ਹੂੰ
ਫਿਰ ਉੱਥੇ ਮਾਤਾ ਨੇ ਪਤਾ ਨਹੀਂ, ਮੇਰਾ ਹੁਣ ਭੁੱਲ ਜਾਂਦਾ ਮੈਂ, ਦੋ ਦੋ ਮੋਹਰਾਂ ਦਿੱਤੀਆਂ ਸੀ, ਪਤਾ ਨਹੀਂ ਦੇਖ ਉਹਨਾਂ ਨੂੰ।
ਹੂੰ
ਫਿਰ ਕੁੰਮਾ ਮਾਸ਼ਕੀ ਸੀ ਜਿਹੜਾ,
ਹੂੰ
ਉਹਨੇ ਆਖਿਆ ਵੀ ਮੈਂ ਗੁਰੂ ਸਾਹਿਬ ਕੋਲੇ ਭੇਜ ਦਿਆਂ ਵੀ ਕੋਈ ਸਿੰਘ ਭਾਲਾਂ। ਅੱਗੋਂ ਗੰਗੂ ਬਾਹਮਣ ਟੱਕਰ ਗਿਆ ਸੀ।
ਹਾਂ, ਉਹ ਗੰਗੂ ਅਹ, ਮਤਲਬ ਉਹਦੇ ਨੂੰ ਵਜ਼ੀਰ ਖਾਨ ਨੇ ਕਿਹਾ ਸੀ ਕਿ ਜਿਹੜਾ ਵੀ ਮੈਨੂੰ ਛੋਟੇ ਸਾਹਿਬਜ਼ਾਦਿਆਂ ਦੀ ਖਬਰ ਦਊਗਾ, ਮੈਂ ਉਹਦੇ ਨੂੰ ਧੰਨ ਦਊਂਗਾ।
ਹਾਂ ਹਾਂ, ਮਾਂ ਦਾ ਦਿੱਤਾ। ਫਿਰ ਗੰਗੂ ਬਾਹਮਣ ਨੂੰ ਆਪਦੇ ਘਰੇ ਲੈ ਗਿਆ ਸੀ।
ਤੇ ਉਹ ਫਿਰ ਉਹ ਮਤਲਬ ਉਹਦੇ ਨੂੰ ਫਿਰ ਉਹ ਕਹਿੰਦਾ ਨਾਲ ਤਾਂ ਮੈਨੂੰ ਪੈਸੇ ਮਿਲਣਗੇ, ਨਾਲੇ ਮੇਰਾ ਕੁਛ ਜਾਣਾ ਨਹੀਂ। ਤੇ ਉਹ ਪਹਿਲਾਂ ਘਰੇ ਲੈ ਗਿਆ, ਬਾਅਦ ਉਹਨਾਂ ਨੂੰ ਲੱਸੀ ਲੁੱਸੀ ਦੇਤੀ ਤੇ ਬਾਅਦ ਉਹਨਾਂ ਨੇ ਪੀ ਲਈ ਤੇ ਬਾਅਦ ਉਹ ਠੰਡੇ ਬੁਰਜ ਕੋਲੇ ਜਾ ਗਏ ਤੇ ਉਦੋਂ ਗੰਗੂ ਹਾਂ ਤੇ ਉਦੋਂ
ਉਹਨੇ ਪ੍ਰਸ਼ਾਦੇ ਵੀ ਛਕੇ ਸੀ ਪੁੱਤ। ਜ਼ਹਿਰ ਦਿੰਦਾ ਸੀ ਆਪਦੀ ਮਾਂ ਨੂੰ, ਅਸੀਂ ਜ਼ਹਿਰ ਪਾਉਂਦੇ ਸੀ ਉਹਨਾਂ ਨੂੰ।
ਹਾਂ, ਤੇ ਫਿਰ ਗੰਗੂ ਸੀ ਜਿਹੜਾ, ਉਹਦੇ ਨੇ ਖਬਰ ਦਿੱਤੀ ਕਿ ਉਹ ਸਾਡੇ ਕੋਲ ਆ ਤੇ ਫਿਰ ਉਹ ਆਏ ਸੀ ਤੇ ਫਿਰ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਗਏ।
ਹਾਂ।
ਛੋਟੇ ਸਾਹਿਬਜ਼ਾਦਿਆਂ ਨੇ ਜਦੋਂ ਅਹ ਮਤਲਬ ਉਹ ਵਜ਼ੀਰ ਖਾਨ ਕੋਲੇ ਜਾ ਕੇ ਦੱਸਿਆ।
ਕਿੱਥੇ ਕਿੱਥੇ ਜਾ ਕੇ ਦੱਸਿਆ ਸੀਗਾ ਗੰਗੂ ਨੇ? ਮੋਰਿੰਡਾ ਥਾਣੇ 'ਚ,
ਅਹ ਚ- ਮਤਲਬ ਉਹ ਕੀ ਕਹਿੰਦੇ ਹੁੰਦੇ ਆ, ਉਹ ਕੀ ਚ- ਕੀ ਕਹਿੰਦੇ ਹੁੰਦੇ ਆਪਾਂ, ਨਹੀਂ ਨਾ ਨਾ ਚੌਂਕੀ, ਪਤਾ ਨਹੀਂ ਕੀ ਕਹਿੰਦੇ ਹੁੰਦੇ ਆਪਾਂ ਉਹਦੇ ਨਾਲ ਇੱਕ ਹੋਰ ਨਾਮ ਹੁੰਦਾ।
ਕੋਤਵਾਲੀ।
ਅਸੀਂ ਹਿਸਟਰੀ ਵੀ ਲਿਖੀ, ਅਸੀਂ ਆਪ ਲਿਖੀ ਆ, ਮੈਮ ਨੇ ਕਲੂਜ਼ ਵੀ ਨਹੀਂ ਦਿੱਤੇ ਸੀ।
ਕੀ ਲਿਖੀ ਸੀ?
ਉਹ ਪਤਾ ਨਹੀਂ ਵਜ਼ੀਰ ਖਾਨ ਦੀ ਨਹੀਂ ਹੁੰਦੀ, ਉਹ ਕੀ ਕਹਿੰਦੇ ਹੁੰਦੇ ਆ।
ਸ਼ਿਕਾਇਤ ਕਰਤੀ ਸੀ ਮੋਰਿੰਡੇ, ਉਹਨੇ ਮੋਰਿੰਡੇ ਸ਼ਿਕਾਇਤ ਕਰੀ ਸੀ।
ਹਾਂ, ਤੇ ਬਾਅਦ ਉਹ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਗਏ।
ਹੂੰ।
ਛੋਟੇ ਸਾਹਿਬਜ਼ਾਦਿਆਂ ਨੇ ਪਹਿਲਾਂ ਤਾਂ ਉਹਦੇ ਨੂੰ ਵਜ਼ੀਰ ਖਾਨ ਨੂੰ ਲੱਗਿਆ ਸੀ ਕਿ ਅੰਦਰ ਪੈਰ ਨਹੀਂ ਰੱਖਣਗੇ। ਉਹਨਾਂ ਨੇ ਵਜ਼ੀਰ ਖਾਨ ਨੂੰ ਆਪ ਜੁੱਤੀ ਦਿਖਾ ਕੇ, ਮਤਲਬ ਕਿਵੇਂ ਸਾਡੀ ਨਹੀਂ ਉਹ ਗੇਟ ਦਾ ਛੋਟੀ ਜਿਹੀ ਉੱਥੇ ਬਾਰੀ ਜੀ ਆ, ਉਵੇਂ ਉੱਥੋਂ ਜਦੋਂ ਖੁੱਲੀ ਸੀ ਉੱਥੇ ਪੈਰ ਦਿਖਾ ਕੇ ਵਿੱਚ ਮਤਲਬ ਪੈਰ ਧਰਿਆ ਤੇ ਅੰਦਰ ਜਾ ਕੇ ਬੋਲੇ ਸੋ ਨਿਹਾਲ ਦਾ ਦਿੱਤਾ। ਤੇ ਬਾਅਦ ਫਿਰ ਉੱਥੇ ਇੱਕ ਭਾਈ ਮਤਲਬ ਬੰਦੇ ਨੇ ਕਿਹਾ ਕਿ ਇੱਥੇ ਨਾ ਖਾਲਸਾ ਨਹੀਂ, ਇੱਥੇ ਮਤਲਬ ਵਜ਼ੀਰ ਖਾਨ ਨੂੰ ਨਾ ਸਲਾਮ ਕਰਨਾ ਪੈਂਦਾ। ਉਹ ਕਹਿੰਦੇ ਜ਼- ਭਾਵੇਂ ਸਾਡੇ ਤੁਸੀਂ ਕੇਸ ਕੱਟ ਦੋ, ਹੈ ਉਹ ਕੇਸ ਨਹੀਂ, ਮਤਲਬ ਸਿਰ ਇੱਥੋਂ ਕੱਟ ਦੋ, ਤੇ ਉਹ ਕਹਿੰਦੇ ਫੇਰ ਵੀ ਅਸੀਂ ਸਲਾਮ ਨਹੀਂ ਕਰਾਂਗੇ। ਹੁਣ ਤੇ ਬਾਅਦ ਉਹਨਾਂ ਨੇ ਬਾਅਦ ਵਜ਼ੀਰ ਖਾਨ ਨੇ ਕਿਹਾ, ਤਿੰਨ ਦਿੱਤੇ ਸੀ, ਤਿੰਨ ਦਿਨ ਦਿੱਤੇ ਸੀ ਉਹਨਾਂ ਨੂੰ ਮੌਕੇ ਦੇ, ਤੇ ਫਿਰ ਵੀ ਉਹ ਆਪਣੇ ਮਤਲਬ ਹੁਣ ਆਪਾਂ ਤਾਂ ਹੁਣ ਕਿਵੇਂ ਆਪਣੇ ਸਿੱਖ ਕੌਮ ਨੂੰ ਦੋ ਕੋਈ ਇਹ ਕਹਿ ਦਿੰਦਾ ਅਸੀਂ ਦੋ ਕਰੋੜ ਦੇਵਾਂਗੇ, ਤੂੰ ਪਾਕਿਸਤਾਨ ਦਾ ਲੋਕ ਪਾਕਿਸਤਾਨ ਦੇ ਵਿੱਚ ਆ ਜਾ, ਫੇਰ ਵੀ ਉਹ ਆਪਣੇ ਹੁਣ ਕਿਵੇਂ ਹੁਣ ਆਪਾਂ ਪਿੰਡ ਵਿੱਚ ਕਿਸੇ ਨੂੰ ਵੀ ਕਹਿ ਤਾ ਦੋ ਕਰੋੜ ਦੇਵਾਂਗੇ, ਤੂੰ ਪਾਕਿਸਤਾਨ ਵਾਂਗੂ ਪ- ਪਾਕਿਸਤਾਨ ਵਿੱਚ ਜਾ ਵੜਾ ਤੇ ਪ- ਪਾਕਿਸਤਾਨ ਵਾਲਾ ਲੋਕ ਬਣ ਜਾ, ਉਹ ਬਣ ਜਾਊਗਾ।
ਹੂੰ। ਹੂੰ।
ਤੇ ਉਹ ਚ- ਛੋਟੇ ਸਾਹਿਬਜ਼ਾਦੇ ਫੇਰ ਵੀ ਨਹੀਂ ਬਣੇ, ਤਿੰਨ ਦਿਨ ਹੋ ਗਏ ਫੇਰ ਵੀ ਉਹ ਪਤਾ ਉੱਥੇ।
ਉਹਨੇ ਸਲਾਮ ਨਹੀਂ ਕਬੂਲ ਕਰਿਆ ਸੀ ਪੁੱਤ।
ਹਾਂ, ਉਹ ਕਹਿੰਦੇ ਅਸੀਂ ਤਾਂ ਨਹੀਂ ਹੈ ਮਤਲਬ। ਬਾਅਦ ਫਿਰ ਉਹਨਾਂ ਨੂੰ ਨੀਹਾਂ ਵਿੱਚ ਚੁਣਿਆ। ਬਾਅਦ ਜਦੋਂ ਉਹਨਾਂ ਦੀ ਦਸਤਾਰ ਕਾਕਾ ਗਿਆ ਅਹ ਨੀ-
ਤੇ ਠੰਡਾ ਬੁਰਜ ਕਿੱਧਰ ਗਿਆ?
ਤੇ ਠੰਡੇ ਬੁਰਜ ਤੋਂ ਬਾਅਦ ਤੇ ਮਾਂ ਗੁਜਰੀ ਕੋਲੇ ਵੀ ਗਏ ਸੀ ਉਦੋਂ ਤੇ ਮਾਂ ਹਾਂ, ਤੇ ਬਾਅਦ ਮਤਲਬ ਅਹ ਗੰਗੂ ਨੇ।
ਮਾਤਾ ਨੂੰ ਠੰਡੇ ਬੁਰਜ 'ਚ ਕੈਦ ਕਰਿਆ ਸੀ। ਫਿਰ ਦੁੱਧ ਕਿਹਨੇ ਪਿਆਇਆ ਸੀਗਾ? ਨਾ, ਗੰਗੂ ਨੇ ਤਾਂ ਕੈਦ ਕਰਾਇਆ ਉਹ। ਦੁੱਧ ਕਿਹਨੇ ਪਿਆਇਆ ਸੀਗਾ ਸਾਹਿਬਜ਼ਾਦਿਆਂ ਨੂੰ?
ਮੋਤੀ ਮਹਿਰੇ ਨੇ। ਮੋਤੀ ਮਹਿਰੇ ਨੇ ਦੁੱਧ ਪਿਆ ਸੀ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ 'ਚ, ਤੇ ਉਹਦੀ ਕੀਮਤ ਕੀਮਤ ਪਤਾ ਕਿੰਨੀ ਸੀ ਦੁੱਧ ਦੀ?
ਨਾ ਨਾ ਪੂਰੀ
ਹੂੰ
ਸਾਨੂੰ ਤਾਂ ਪਸੰਦ ਨਹੀਂ।
ਕਿੰਨੀ ਕੀਮਤ ਦਿੱਤੀ ਸੀਗੀ ਮੋਤੀ ਮਹਿਰੇ ਨੇ?
ਸਾਨੂੰ ਤਾਂ ਟੀਚਰ ਪਤਾ ਨਹੀਂ, ਸਾਨੂੰ ਤਾਂ ਟੀਚਰ ਨੇ ਨਹੀਂ ਦੱਸਿਆ ਨਹੀਂ, ਸਾਨੂੰ ਤਾਂ ਅੱਧੀ ਹੈ।
ਦੁੱਧ ਪਿਆ ਨਾ ਜਿਹੜਾ ਮੋਤੀ ਮਹਿਰੇ ਨੇ, ਪਹਿਲਾਂ ਤਾਂ ਗਹਿਣੇ ਵੇਚ ਕੇ ਪੈਸੇ ਦਿੱਤੇ
ਹਮ, ਦਰਦ
ਜਿਹੜੇ ਪਹਿਰੇਦਾਰ ਸੀ ਉਹਨਾਂ ਨੂੰ, ਫੇਰ ਮਾਤਾ ਨੂੰ ਸਾਹਿਬਜ਼ਾਦਿਆਂ ਨੂੰ ਦੁੱਧ ਪਿਆ ਕੇ ਆਇਆ।
ਸਮਝ ਨਹੀਂ। ਹਾਂ।
ਦੁੱਧ ਪਿਆਇਆ, ਉਹ ਤੋਂ ਬਾਅਦ ਜਦੋਂ ਸਾਹਿਬਜ਼ਾਦੇ ਸ਼ਹੀਦ ਹੋ ਗਏ ਸੀ ਤੇ ਮੋਤੀ ਮਹਿਰੇ ਦਾ ਪਰਿਵਾਰ ਕੋਹਲੂ 'ਚ ਪੀੜਤਾ ਸੀ ਪੁੱਤ।
ਮਾਤਾ ਨੇ ਕੋਲੂ ਮਤਲਬ?
ਕੋਹਲੂ ਜਾਂ ਘਲਾੜੀ ਕਹਿ ਦਿੰਦੇ ਆਪਾਂ, ਕੋਹਲੂ ਕਹਿ ਦਿੰਦੇ ਜਿਵੇਂ ਗੰਨੇ ਵਾਲਾ ਹੁੰਦਾ
ਉਹਦੇ ਵਿੱਚ ਮਤਲਬ ਸਿਰ ਇੱਥੋਂ ਕੱਟਦੇ ਸੀ।
ਨਾ, ਕੋਹਲੂ 'ਚ ਪੀੜਿਆ ਸੀ। ਪਹਿਲਾਂ ਉਹਦੇ ਮੁੰਡੇ ਨੂੰ ਪੀੜਿਆ ਭਾਈ ਨਰੈਣੇ ਨੂੰ, ਫਿਰ ਉਹਦਾ ਜਿੰਨਾ ਖੂਨ ਸੀ ਉਹਦੇ ਮੂੰਹ ਤੇ ਪਿਆ ਪਹਾਰੇ ਉਹਦੇ, ਉਹਨਾਂ ਨੇ ਸਲਾਮ ਕਬੂਲ ਕਰ ਲਾ, ਹਜੇ ਵੀ ਛੱਡ ਦਿਆਂਗੇ। ਉਹ ਕਹਿੰਦਾ ਗੁਰੂ ਸਾਹਿਬ ਨੇ ਸਾਡੇ ਨੇ ਚਾਰ ਵਾਰ ਤੇ ਪਰਿਵਾਰ ਵਾਰਤਾ। ਹੋਰ ਤੂੰ ਦੱਸ ਹੁਣ ਫਿਰ, ਮੈਂ ਤੈਨੂੰ ਦੱਸਦਾ ਇੰਨਾ ਦੱਸਤਾ, ਤੂੰ ਵੀ ਦੱਸ ਗੱਲ।
ਤੇ ਬਾਅਦ ਮਤਲਬ ਫਿਰ ਵਜ਼ੀਰ ਖਾਨ ਨੇ ਨੀਹਾਂ ਵਿੱਚ ਚਿਣਤਾ। ਉਸ ਤੋਂ ਬਾਅਦ ਇੱਕ ਮਤਲਬ ਉਹਨਾਂ ਦੀਆਂ ਅੱਖਾਂ ਸਾਹਮਣੇ ਆਪਣੇ ਆਪ ਉੱਥੇ ਤੇ ਇੱਟਾਂ ਲਾਈਆਂ ਨੇ ਉਹਨਾਂ ਨੇ। ਦੂਜੇ ਸਾਰੇ ਜਦੋਂ ਦਸਤਾਰ ਤੱਕ ਵੱਡੇ ਦੇ ਆ ਗਿਆ ਨਾ, ਫਿਰ ਉਦੋਂ ਵਜ਼ੀਰ ਖਾਨ ਨੇ ਕਿਹਾ ਹੋਰ ਉੱਚੀ ਕਰੋ। ਹੁਣ ਆਪਾਂ ਕਹਿ ਸਕਦੇ ਹਾਂ ਉੱਥੋਂ ਤੱਕ ਉਹਨਾਂ ਨੇ ਮਤਲਬ ਉਹ ਜਿੱਥੇ ਗੜ੍ਹ ਪਿਆ ਉੱਥੋਂ ਤੱਕ ਉਹਨਾਂ ਨੇ ਉੱਚੀ ਕਰਵਾਤੀ। ਫਿਰ ਬਾਅਦ ਉੱਤੇ ਇੱਟਾਂ ਲਾਈਆਂ ਤੇ ਫਿਰ ਅੱਖਾਂ ਦੀਆਂ ਥਾਂ ਤੇ, ਤੇ ਜਦੋਂ ਵੀ ਉਹ ਮਤਲਬ ਉੱਥੇ ਹੋ ਗਏ ਨਾ ਹਨਾ, ਉਸ ਤੋਂ ਬਾਅਦ ਉੱਥੇ ਫਿਰ ਵੀ ਬੋਲੇ ਸੋ ਨਿਹਾਲ ਦੀ ਆਵਾਜ਼ ਆਈ ਜਾਂਦੀ ਸੀ ਆਵਾਜ਼।
ਹਾਂ।
ਤੇ ਫਿਰ ਜਦੋਂ ਮਤਲਬ ਆਪਾਂ ਉਹਦੇ ਕੋਲੇ ਸਾਹਮਣੇ ਖੜਦੇ ਆ ਨਾ ਹਨਾ, ਉੱਥੋਂ ਮਤਲਬ ਇੱਟਾਂ ਇੱਕ ਇੱਟ ਨਾ ਹਿਲਦੀ ਹਿਲਦੀ ਸੀ ਤੇ ਵਿੱਚੋਂ ਹਰ ਵੇਲੇ ਬੋਲੇ ਸੋ ਨਿਹਾਲ ਦੀ ਆਵਾਜ਼ ਆਉਂਦੀ ਸੀ। ਕੋਈ ਵੀ ਮੁਸਲਿਮ, ਕੋਈ ਵੀ ਸਿੱਖ, ਹਿੰਦੂ, ਕੋਈ ਵੀ ਧਰਮ ਜਾਂਦਾ ਸੀ ਨਾ, ਬੋਲੇ ਸੋ ਨਿਹਾਲ ਦੀ ਆਵਾਜ਼ ਆਉਂਦੀ ਸੀ। ਤੇ ਜਦੋਂ ਮਾਤਾ ਗੁਜਰੀ ਜੀ ਨੂੰ ਪਤਾ ਲੱਗਿਆ, ਫਿਰ ਉਹ ਮਤਲਬ ਉਹਨਾਂ ਤੋਂ ਨਹੀਂ ਗਿਆ ਤੇ ਆਪ ਹੀ ਮਤਲਬ ਕਿ ਆਪਾਂ ਕਹਿੰਦੇ ਨਾ ਹਾਰਟ ਅਟੈਕ ਉਵੇਂ ਕੁਛ ਹੁੰਦਾ ਸੀ ਉਦੋਂ, ਉਹ ਮਾਤਾ ਗੁਜਰੀ ਜੀ ਤੋਂ ਫਿਰ ਸਹਿ ਨਹੀਂ ਹੋਇਆ ਤੇ ਉਹ ਹੋ ਗਏ। ਤੇ ਜਿਹੜੇ ਵੱਡੇ ਸਾਹਿਬਜ਼ਾਦੇ ਸੀ ਉਹ ਮਤਲਬ ਉਹ ਚਮਕੌਰ ਦੇ ਵਿੱਚ ਹੋ ਗਏ ਸੀ। ਪਹਿਲਾਂ ਤਾਂ ਮਤਲਬ ਅਹ, ਅਜੀਤ ਸਿੰਘ ਹੋਇਆ ਸੀ, ਉਹ ਗਿਆ ਸੀ ਪਹਿਲਾਂ ਲੜਨ ਵਾਸਤੇ। ਜਦੋਂ ਉਹ ਹੋ ਗਏ ਸੀ ਉਹਨਾਂ ਨੇ ਆਖਰੀ ਵਾਰ ਬੋਲੇ ਸੋ ਨਿਹਾਲ ਬੁਲਾਈ ਸੀ ਤੇ ਉਸ ਤੋਂ ਬਾਅਦ ਉਹ ਦੂਜਾ ਗਿਆ ਸੀ।
ਫਿਰ ਉਹ ਜਦੋਂ ਹੋ ਗਏ ਹਨਾ ਦੋਨੇ, ਤੇ ਫਿਰ ਵੀ ਗੁਰੂ ਗੋਬਿੰਦ ਸਿੰਘ ਜੀ ਨੂੰ ਪਤਾ ਲੱਗਿਆ, ਉਹ ਆ ਗੁਰੂ ਗੋਬਿੰਦ ਸਿੰਘ ਜੀ ਆਪ ਤਾਂ ਨਹੀਂ ਗਏ ਹੈ। ਉਹ ਉੱਥੋਂ ਨੇੜੋਂ ਲੰਘ ਗਏ, ਨੇੜੋਂ ਲੰਘ ਕੇ ਉਹਨਾਂ ਨੇ ਨਾ ਤਾਂ ਕੁਛ ਬੋਲਿਆ ਨਾ ਰੋਇਆ, ਬਸ ਇੰਨੀ ਸਟੋਰੀ ਹੈ।
ਕਿੱਥੋਂ ਆਇਆ ਕਿ
ਮਤਲਬ ਜਿੱਥੇ ਮਤਲਬ ਉਹ ਅਜੀਤ ਸਿੰਘ ਜੀ ਸੀ ਹਨਾ, ਤੇ ਦੂਜਾ ਉਹ ਬਾਬਾ ਅਜੀਤ ਸਿੰਘ ਜੀ, ਹਾਂ, ਉੱਥੋਂ ਮਤਲਬ ਨਾ, ਉੱਥੋਂ ਸਾਈ ਉੱਥੋਂ ਸਾਈਡ ਤੋਂ ਲੰਘ ਕੇ, ਸਾਈਡ ਤੋਂ ਲੰਘ ਕੇ ਨਾ ਤਾਂ ਉਹਨਾਂ
ਚਮਕੌਰ ਦੀ ਗੜ੍ਹੀ, ਜਿੱਥੋਂ ਤਾੜੀ ਮਾਰੀ ਸੀ ਗੁਰੂ ਸਾਹਿਬ ਨੇ, ਤਾੜੀ ਮਾਰ ਕੇ ਨਿਕਲੇ ਸੀ। ਤੇ ਸੰਸਕਾਰ ਕਿਹਨੇ ਕਰਿਆ ਸੀ? ਛੋਟੇ ਸਾਹਿਬਜ਼ਾਦਿਆਂ ਦਾ ਇਤਿਹਾਸ ਤਾਂ ਪੂਰਾ ਕਰ ਪਹਿਲਾਂ।
ਉਹਨਾਂ ਦਾ ਸੰਸਕਾਰ ਅਹ, ਅੱਗੇ ਨਹੀਂ ਮੈਨੂੰ ਪਤਾ, ਸੱਚੀ ਗੱਲ ਆ।
ਤੇ ਹੋਰ ਹਾਂ, ਜਗ੍ਹਾ ਕਿਹਨੇ ਲਈ ਸੀ, ਸੰਸਕਾਰ ਕਿਹਨੇ ਕਰਿਆ ਸੀ?
ਪਰ ਜਿਹੜੇ ਤੇਗ ਬਹਾਦਰ ਸੀ ਹਨਾ, ਉਹਨਾਂ ਦਾ ਮਤਲਬ ਜਿਹੜਾ
ਉਦੋਂ ਪਹਿਲਾਂ ਛੋਟੇ ਸਾਹਿਬਜ਼ਾਦਿਆਂ ਦਾ ਇਤਿਹਾਸ ਪੂਰਾ ਕਰ।
ਮੈਨੂੰ ਨੀ ਪਤਾ।
ਹੈਂ, ਤੇ ਕਿ ਸਿੱਕਾ ਸਿੱਕਾ ਕਰ।
ਮੈਨੂੰ ਟੀਚਰਸ ਦੱਸਦੀਆਂ ਹੀ ਨਹੀਂ।
ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਿਆ ਸੀ ਟੋਡਰ ਮੱਲ ਨੇ।
ਉਹ ਚਾਰ ਭਾਈ ਆ ਕੇ ਹੋਏ।
ਹਾਂ, ਐ ਮਤਲਬ ਟੇਢੀਆਂ ਮੋਹਰਾਂ ਲਾ ਕੇ ਜਗ੍ਹਾ ਲਈ ਸੀ, ਦਿਹਾੜੀਏ ਕਰਕੇ ਸੰਸਕਾਰ ਕਰਿਆ ਸੀਗਾ ਸੇਠ ਟੋਡਰ ਮੱਲ ਨੇ। ਹੈਂ।
ਤੇ ਮਤਲਬ
ਮਾਤਾ ਦਾ ਸਰੀਰ ਤਾਂ ਉਹਨਾਂ ਨੇ ਚੱਕਿਆ ਸੀ ਤੇ ਇਹਨਾਂ ਦਾ ਚੱਕਿਆ ਸੀਗਾ।
ਛੋਟਿਆਂ ਦਾ।
ਹਾਂ, ਉਹ ਟੋਡਰ ਮੱਲ ਦੇ ਘਰ ਨੂੰ ਘਰੋਂ ਸੀ ਘਰ ਵਾਲੀ ਨੇ ਤੇ ਟੋਡਰ ਮੱਲ ਨੇ ਸਾਹਿਬਜ਼ਾਦਿਆਂ ਦਾ ਫਿਰ ਸੰਸਕਾਰ ਕਰਿਆ ਸੀ।
ਤੇ ਤੇਗ ਬਹਾਦਰ ਜੀ ਦਾ ਮਤਲਬ ਸਰੀਰ ਦਾ, ਪੂਰੇ ਸਰੀਰ ਦਾ ਇੱਕ ਭਾਈ ਨੇ ਕੀਤਾ ਸੀ ਤੇ ਅੱਧੇ ਸਿਰ ਦਾ ਇੱਕ ਭਾਈ ਨੇ ਕੀਤਾ ਸੀ। ਅੱਧੇ ਸਿਰ ਦਾ ਉਦੋਂ ਨਾ ਮਤਲਬ ਜਦੋਂ ਤੇਗ ਬਹਾਦਰ ਜੀ ਸ਼ਹੀਦ ਹੋਏ ਸੀ ਦਿੱਲੀ ਚੋਂ ਹਨਾ, ਉਦੋਂ ਮਤਲਬ ਗੁਰੂ ਗੋਬਿੰਦ ਸਿੰਘ ਜੀ ਨੌ ਸਾਲ ਦੇ ਸੀ।
ਹੂੰ ਹੂੰ
ਉਹ ਆਉਂਦਾ ਨਹੀਂ ਹੁੰਦਾ, ਮੈਂ ਅਹ, ਸੰਨ ਤੇਰੀ ਮੇਰਾ ਨਾਂ ਗੁਜਰੀ, ਮੈਂ ਗੁਜਰ ਗੁਜਰ ਕੇ ਗੁਜਰੀ, ਉਹਦੇ ਵਿੱਚ ਆਉਂਦਾ ਸੀ ਹੈ।
ਹੂੰ ਹੂੰ।
ਜਦ ਪਤੀ ਮੇਰਾ ਮਤਲਬ ਆਵੇਂ ਹੈਗੀ ਇੱਕ ਲਾਈਨ, ਪੁੱਤਰ ਮੇਰਾ ਨੌ ਸਾਲਾਂ ਦਾ ਸੀ। ਆਹ ਉਦੋਂ ਮਤਲਬ ਗੁਰੂ ਗੋਬਿੰਦ ਸਿੰਘ ਜੀ ਨੌ ਸਾਲ ਦੇ ਸੀ ਤੇ ਜਦੋਂ ਗੁ- ਮਤਲਬ ਤੇਗ ਬਹਾਦਰ ਜੀ ਮਤਲਬ ਉਹਨਾਂ ਦਾ ਸੀਸ ਪੂਰਾ ਅਹ, ਹੈ ਮਤਲਬ ਸ਼ਹੀਦ ਹੋਏ ਸੀ, ਉਦੋਂ ਅਹ, ਸਿਰ ਦਾ ਸੰਸਕਾਰ ਇੱਕ ਇੱਕ ਭਾਈ ਨਾ ਮਤਲਬ ਅਹ, ਮਤਲਬ ਮਾਤਾ ਗੁਜਰੀ ਜੀ ਕੋਲੇ ਜਾ ਕੇ ਉੱਥੇ ਸੰਸਕਾਰ ਕੀਤਾ ਸੀ ਉਹਨਾਂ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਨਾ।
ਭਾਈ ਜੈਤਾ, ਭਾਈ ਜੈਤਾ ਜੀ ਦੇ ਗਏ ਸੀਗੇ ਗੁਰੂ ਤੇਗ ਬਹਾਦਰ ਦਾ ਸੀਸ
ਅਹ ਤੇ ਸਰੀਰ ਸਰੀਰ ਕੌਣ ਮਤਲਬ ਲੁਕੋ ਕੇ ਗਏ ਸੀ ਭਾਈ ਜੇਤਾ ਜੀ।
ਦਿੱਲੀ ਤੋਂ। ਸਰੀਰ ਦਾ ਸੀਗਾ ਲੱਖੀ ਸ਼ਾਹ ਵਣਜਾਰਾ,
ਤੇ ਮਤਲਬ ਚਾਰ ਤੋਂ ਬਾਅਦ ਪੰਜ, ਛੇ, ਛੇ।
ਉਹਨੇ ਸੰਸਕਾਰ ਕੀਤਾ ਸੀ ਧੜ ਦਾ, ਸਰੀਰ ਦਾ।
ਤੇ ਗੁਰੂ ਗੋਬਿੰਦ ਸਿੰਘ ਜੀ ਕਿਵੇਂ ਮਤਲਬ ਸ਼ਹੀਦ ਹੋਏ ਆ?
ਉਹਨੇ ਘਰ ਨੂੰ ਅੱਗ ਲਾਤੀ ਸੀ ਲੱਖੀ ਸ਼ਾਹ ਵਣਜਾਰੇ ਨੇ ਆਪਦੇ।
ਹਾਂ, ਆਪਦੇ ਘਰ ਨੂੰ ਲਾ ਕੇ ਫੇਰ ਲੈ ਕੇ। ਤੇ ਗੁਰੂ ਗੋਬਿੰਦ ਸਿੰਘ ਜੀ ਕਿਵੇਂ ਸ਼ਹੀਦ ਹੋਏ ਸੀ?
ਹੂੰ
ਗੁਰੂ ਗੋਬਿੰਦ ਸਿੰਘ ਜੀ ਤੇ ਮਾਤਾ ਜੀਤਾ ਜੀ ਤੇ ਮਾਤਾ ਸਾਹਿਬ ਕੌਰ ਜੀ ਤੇ ਮਾਤਾ ਸੁੰਦਰੀ ਜੀ।
ਇਹ ਤਾਂ ਪੁੱਤ ਹਜ਼ੂਰ ਸਾਹਿਬ ਆ ਗਏ ਸੀ ਨਾ, ਉੱਪਰ ਕੀ ਲੱਤਾਂ।
ਹਜ਼ੂਰ ਸਾਹਿਬ ਹੁਣ ਵੀ ਹੈਗੇ ਉੱਥੇ?
ਹਜ਼ੂਰ ਸਾਹਿਬ ਗੁਰੂ ਤਾਂ ਗੁਰੂ ਗੋਬਿੰਦ ਸਿੰਘ ਜੀ ਤਾਂ ਇੱਥੋਂ ਫਿਰ ਲੜਾਈਆਂ ਕਰਦੇ ਫਿਰ ਹਜ਼ੂਰ ਸਾਹਿਬ ਆ ਗਏ, ਨੰਦੇੜ ਸਾਹਿਬ ਜਿਹਨੂੰ ਆਖਦੇ ਆ।
ਨਾਂ ਤਾਂ ਸੀ ਉਹਦਾ ਸ਼ਹਿਰ ਦਾ ਨੰਦੇੜ ਸਾਹਿਬ, ਤੇ ਹਜ਼ੂਰ ਸਾਹਿਬ ਰੱਖਿਆ ਸੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਂ ਦਾ ਕਰਕੇ, ਗੁਰੂ ਸਾਡੇ ਹਜ਼ੂਰ ਹੈ, ਤਾਂ ਉਹਨੂੰ ਹਜ਼ੂਰ ਸਾਹਿਬ ਕਹਿੰਦੇ ਸੀ।
ਹੂੰ। ਤੇ ਮਾਤਾ ਜੀਤਾ ਜੀ ਤੇ ਮਾਤਾ ਸਾਹਿਬ ਕੌਰ ਜੀ ਤੇ ਮਾਤਾ ਸੁੰਦਰੀ ਜੀ।
ਮਾਤਾ ਜੀਤਾ ਜੀ ਦਾ ਉੱਥੇ ਹੀ ਹੈ, ਗਾਂਹ ਬਣਿਆ ਅੱਗੇ, ਜਦੋਂ ਆਪਾਂ ਨਾਨਕ ਨਾਨਕ ਝੀਰੇ ਨੂੰ ਜਾਂਦੇ ਹਾਂ।
ਤੇ ਸ਼ਹੀਦ ਕਿਵੇਂ ਹੋ ਗਏ, ਮੈਨੂੰ ਤਾਂ ਨਹੀਂ ਸਮਝ ਆਉਂਦੀ ਜਾਂ ਤਾਂ
ਉੱਥੇ ਸੀਗੇ। ਕੀ ਕਰੀ ਜਾਂਦੇ?
ਕੁਛ ਨੀ ਲੜ।
ਫੋਟੋ ਖਿੱਚਦਾ ਸੀ। ਅਹ ਤੇ ਨਾਲ ਨਾਲ ਨਾ ਮੈਨੂੰ ਤਾਂ ਸਮਝ ਆਉਂਦੀ ਤੇ ਉਹ ਸ਼ਹੀਦ ਕਿਵੇਂ ਹੋਏ ਸੀ ਗੁਰੂ ਗੋਬਿੰਦ ਸਿੰਘ ਜੀ ਤੇ ਉਹ ਮਾਤਾ, ਉਹਨਾਂ ਨੂੰ ਕਿਸੇ ਨੇ ਕੀਤਾ ਸੀ ਜਾਂ ਆਪ ਹੀ?
ਕੌਣ? ਉਹਨਾਂ ਦੇ ਪੁੱਤ ਦੋ ਪਠਾਨ ਸੀ ਇੱਥੋਂ ਭੇਜੇ।
ਪਠਾਨ ਮਤਲਬ?
ਪਠਾਨ ਹੁੰਦੇ ਸੀਗੇ ਉਦੋਂ ਜਿਹੜੇ ਅੱਜ ਸਰਦਾਰ ਜਿਹੜੇ ਮਗਰ ਲੱਗੇ ਗੁਰੂ ਸਾਹਿਬ ਦੇ, ਮੁਗਲ ਫੌਜ।
ਅੱਛਾ। ਹੂੰ।
ਪਠਾਨਾਂ ਨੇ ਗੁਰੂ ਸਾਹਿਬ ਜਦੋਂ ਆਪਦੇ ਤੰਬੂ 'ਚ ਪਏ ਸੀ ਨਾ, ਤੇ ਖੰਜਰ ਮਾਰਿਆ ਬੱਖੀ 'ਚ ਉਹਨਾਂ ਦੇ।
ਹੂੰ। ਖੰਜਰ ਕੀ ਹੁੰਦਾ? ਉਹ ਤਲ ਉਹ ਅੱਛਾ।
ਖੰਜਰ ਛੁਰਾ ਜਿਹਾ ਹੁੰਦਾ। ਉਹ ਖੰਜਰ ਜਦੋਂ ਮਾਰਿਆ, ਫਿਰ ਉਹਨਾਂ ਦੇ ਜ਼ਖਮ ਹੋ ਗਿਆ ਸੀਗਾ ਗੁਰੂ ਸਾਹਿਬ ਦੇ।
ਹੂੰ।
ਤੇ ਗੁਰੂ ਸਾਹਿਬ ਨੇ ਇੱਕ ਤਾਂ ਉੱਥੇ ਝਟਕਾਤਾ, ਇੱਕ ਸਿੰਘਾਂ ਨੇ ਝਟ- ਝਟਕਾਤਾ ਸੀ।
ਮਤਲਬ ਝਟਕਾ ਤਾਂ ਮਤਲਬ ਮਾਰਤਾ।
ਹੂੰ। ਹਾਂ ਹਾਂ ਹਾਂ। ਫਿਰ ਉੱਥੋਂ ਵੈਦ ਲਿਆਂਦਾ।
ਬੈਤ ਮਤਲਬ?
ਵੈਦ ਉਦੋਂ ਵੈਦ ਹੁੰਦੇ ਸੀ, ਡਾਕਟਰ ਕੋਈ ਕਹਿ ਦਿੰਦੇ ਵੈਦ, ਹੁਣ ਆਪਣਾ ਦੇਸੀ ਵੈਦ ਨਹੀਂ, ਵੈਦ ਹੁੰਦਾ ਸੀ।
ਡਾਕਟਰ।
ਉਦੋਂ?
ਉਹਨਾਂ ਟਾਂਕੇ ਲਾ ਕੇ ਮਲ੍ਹਮ ਪੱਟੀ ਕਰੀ।
ਅੱਛਾ, ਉਦੋਂ ਵੀ ਹੁੰਦੇ ਸੀ ਡਾਕਟਰ?
ਹਾਂ, ਫਿਰ ਗੁਰੂ ਸਾਹਿਬ ਜਦੋਂ ਠੀਕ ਹੋ ਗਏ,
ਹਾਂ।
ਠੀਕ ਹੋ ਚੱਲੇ ਸੀ,
ਹੂੰ। ਉਦੋਂ ਦੂਜੇ ਨੇ ਆ ਕੇ ਕੀਤਾ ਸੀ।
ਤੀਰ ਕਮਾਨ ਭੇਟ ਕਰੀ ਸੀ ਕਿਸੇ ਨੇ।
ਅੱਛਾ।
ਹਾਂ, ਤੇ ਜਦੋਂ ਉਹਦਾ ਗੁਰੂ ਸਾਹਿਬ ਖਿੱਚ ਕੇ ਚਿੱਲਾ ਚੜਾਉਣ ਲੱਗੇ, ਪਰਖ ਕਰਨ ਲੱਗੇ, ਉਦੋਂ ਜ਼ਖਮ ਖੁੱਲ੍ਹ ਗਏ ਸੀ।
ਹੂੰ। ਉਦੋਂ ਆਪ ਡਿੱਗ ਗਏ। ਜ਼ਖਮ ਮਤਲਬ ਉਹ ਖੂਨ ਬਾਹਰ ਆਉਣ ਲੱਗ ਪਿਆ ਤੇ ਉਹਨਾਂ ਨੂੰ ਫਿਰ ਉਹ।
ਹਾਂ, ਦੁਬਾਰੇ ਫਿਰ ਗੁਰੂ ਸਾਹਿਬ ਨੇ ਸੰਗਤ ਨੂੰ ਕਹਿਤਾ ਸੀ ਵੀ ਹੁਣ ਸਾਡਾ ਟਾਈਮ ਆ ਗਿਆ, ਅਸੀਂ ਸੱਚਖੰਡ ਨੂੰ ਚੱਲੇ ਹਾਂ। ਫਿਰ ਗੁਰੂ ਜਿਹੜੇ ਸੀਗੇ ਸਿੰਘ ਗੁਰੂ ਦੇ, ਉਹ ਬੈਰਾਗ ਚ ਆ ਗਏ ਸਾਰੀ ਸੰਗਤ
ਹੂੰ। ਹੂੰ। ਹੂੰ।
ਬਰਾਗ ਮਤਲਬ ਸਾਈਡ ਹੋ ਗਈ।
ਹਾਂ, ਪਤਾ ਹੈ।
ਵੀ ਸਾਨੂੰ ਹੁਣ ਕਿਹਦੇ ਲੜ ਲਾ ਕੇ ਚੱਲੇ ਆ। ਮਹਾਰਾਜ ਨੂੰ ਕਹਿੰਦੇ ਆ ਵੀ ਸਾਡੇ ਗੁਰੂ ਕੌਣ ਹੋਣਗੇ?
ਹੂੰ। ਹੂੰ।
ਫਿਰ ਉੱਥੇ ਗੁਰੂ ਸਾਹਿਬ ਨੇ ਕਿਹਾ, ਕੀਰਤਨ ਵੀ ਕਰਿਆ। ਫਿਰ ਗੁਰੂ ਸਾਹਿਬ ਨੇ ਕਿਹਾ ਵੀ ਤੁਸੀਂ ਐਂ ਕਰੋ, ਗੁਰੂ ਗ੍ਰੰਥ ਸਾਹਿਬ ਅੱਜ ਤੋਂ ਬਾਅਦ ਤੁਹਾਡੇ ਗੁਰੂ ਹੋਣਗੇ, ਦੇਹਧਾਰੀ ਗੁਰੂ ਕੋਈ ਨਹੀਂ ਹੋਣਾ।
ਹਾਂ, ਇਲੈਵਨਥ ਮਤਲਬ ਗਿਆਰ੍ਹਵੇਂ ਗੁਰੂ ਤੇ।
ਫਿਰ ਉਹ ਆਖਦੇ ਸਾਨੂੰ ਗੁਰੂ ਗ੍ਰੰਥ ਸਾਹਿਬ ਕਿਵੇਂ ਦੱਸਣਗੇ ਵੀ ਸਾ ਗੁਰੂ ਗ੍ਰੰਥ ਸਾਹਿਬ ਸਾਡੇ ਦਸਵੇਂ ਗੁਰੂ ਘਰ ਗਿਆਰ੍ਹਵੇਂ ਗੁਰੂ ਹੈ।
ਹੂੰ।
ਫਿਰ ਉਹਨਾਂ ਨੇ ਕਿਹਾ ਸੀਗਾ ਵੀ ਤੁਸੀਂ ਹੁਕਮਨਾਮਾ ਲਓ।
ਹੂੰ।
ਜਦੋਂ ਹੁਕਮਨਾਮਾ ਲਿਆ, ਹੁਕਮਨਾਮੇ ਦੇ ਵਿੱਚ ਸਾਰਾ ਆ ਗਿਆ। ਫਿਰ ਉਹ ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਨੂੰ ਦੇ ਕੇ ਪੰਜ ਪੈਸੇ ਤੇ ਇੱਕ ਨਾਰੀਅਲ ਮੱਥਾ ਟੇਕ ਕੇ ਪਰਕਰਮਾ ਕਰਕੇ ਤੇ ਸਿੱਖ ਸੰਗਤ ਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਾ ਗਏ ਸੀ।
ਹੂੰ।
ਆਪ ਕਨਾਤ ਲੱਗੀ ਸੀਗੀ, ਪਰਦਾ ਕਰਿਆ ਸੀ, ਚਿਖਾ ਚਿਖੀ ਸੀ, ਅੰਦਰ ਜਾ ਵੜੇ ਚਿਖਾ 'ਚ, ਬਸ ਇੱਕ ਲਾਸ਼ ਨਿਕਲੀ ਹੈ।
ਹੂੰ।
ਉਹ ਤੋਂ ਬਾਅਦ ਸ਼੍ਰੀ ਸਾਹਿਬ ਤੇ ਆਇਆ ਇਕੱਲਾ ਉੱਥੋਂ। ਗੁਰੂ ਸਾਹਿਬ ਨੇ ਕਿਹਾ ਮੇਰਾ ਅੰਗੂਠਾ ਲੱਗ ਜਾਣਾ। ਸੰਗਤ ਨੇ ਬਰਾਗ 'ਚ ਅੰਗੂਠਾ ਫਰੋਲ ਲਿਆ ਤੇ ਇੱਕ ਸ਼੍ਰੀ ਸਾਹਿਬ ਦਾ ਪਰਸ ਛੋਟਾ ਪਾਇਆ ਸੀ ਨਾ, ਉਹ ਮਿਲਿਆ ਸੀ ਗੁਰੂ
ਹੂੰ। ਮਤਲਬ ਹੁਣ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਸ਼ਹੀਦ ਹੋਏ ਆ, ਉਹ ਜਗ੍ਹਾ ਉੱਥੇ ਕੀ ਕਿਹੜਾ ਗੁਰਦੁਆਰਾ ਬਣਿਆ ਹੋਊਗਾ?
ਹਾਂ,
ਕੋਈ ਗੁਰਦੁਆਰਾ
ਉੱਥੇ ਗੁਰਦੁਆਰਾ ਹਜ਼ੂਰ ਸਾਹਿਬ ਕਨਾਤ ਦਾ ਅੰਗੀਠਾ ਸਾਹਿਬ ਹੈਗਾ ਉੱਥੇ ਪਿਆ
ਉੱਥੇ ਹੁਣ ਵੀ ਪਏ ਹੋਣਗੇ ਉਹ ਗੁਰੂ ਗੋਬਿੰਦ ਸਿੰਘ ਜੀ ਦੇ?
ਕੀ
ਮਤਲਬ ਹੁਣ ਤੁਸੀਂ ਦੱਸਿਆ ਜੇ
ਸ਼ਸਤਰ ਪਏ ਗੁਰੂ ਸਾਹਿਬ ਦੇ ਸਾਰੇ ਉੱਥੇ, ਅੰਗੀਠਾ ਸਾਹਿਬ ਬਣਿਆ।
ਤੇ ਤੁਸੀਂ ਕਿਤੇ ਜਾਓਗੇ ਹਜ਼ੂਰ ਸਾਹਿਬ?
ਤੇ ਮੈਂ ਜਾ ਕੇ ਆਇਆ ਪਹਿਲਾਂ, ਹੁਣ ਵੀ ਜਾਵਾਂਗੇ।
ਚਲੋ,
ਉਹ ਜਾ ਕੇ ਆਏ, ਟਿਕਟਾਂ ਬੁੱਕ ਕਰਾਵਾਂਗੇ।
ਕੌਣ ਕੌਣ ਜਾਓਗੇ?
ਉਹ ਪਾਣੀ ਡੁੱਲੂਗਾ ਆਪਣਾ।
ਮਤਲਬ ਜੂਨ ਨੂੰ ਜਾਓਗੇ?
ਉਹ ਅੱਗੇ ਤੇ ਸੀ ਫਰਵਰੀ ਮਾਰਚ ਦੇ ਵਿੱਚ
ਹਾਂ, ਮਾਰਚ ਤੇ ਤਾਂ ਪੇਪਰ ਹੁੰਦੇ ਆ।
ਉਹ ਬਾਅਦ ਕਰਾਵਾਂਗੇ।
ਆਪਾਂ ਚੱਲ ਅਲੱਗ ਜਾਵਾਂਗੇ। ਤੇ ਮਾਤਾ ਜੀਤਾ ਜੀ ਤੇ ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਕੌਰ ਜੀ ਤੇ ਹੁਣ
ਮੈਂ ਭੁੱਲ ਜਾਂਦਾ, ਮੈਂ ਇਤਿਹਾਸ ਤਾਂ ਸਾਰਾ ਪੜ੍ਹਿਆ ਸੀਗਾ, ਯਾਦ ਨਹੀਂ ਰਹਿੰਦਾ, ਵਿੱਚ ਭੁੱਲ ਜਾਂਦਾ ਹੁਣ।
ਨਾ ਨਾ ਮਤਲਬ ਜਦੋਂ ਗੁਰੂ ਗੋਬਿੰਦ ਸਾਹਿਬ ਮਤਲਬ ਜਮਾ ਐਂਡ ਤੇ ਜਮਾ ਆਖਰੀ ਤੇ ਗੁਰੂ ਗੋਬਿੰਦ ਸਿੰਘ ਜੀ ਦਾ।
ਜਾਂ ਇੰਨੀ ਯਾਦਗਿਰੀ ਨਹੀਂ ਰਹਿੰਦੀ ਹੁਣ।